ਹਲਕਾ ਖੇਮਕਰਨ ਦੇ ਕਿਸਾਨਾਂ ਲਈ ਰਾਤ ਦੀ ਹਨੇਰੀ ਤੇ ਬਾਰਿਸ਼ ਬਣੀ ਕਹਿਰ। ਪਿਛਲੀ ਰਾਤ ਪਈ ਤੇਜ਼ ਬਾਰਿਸ਼ ਨਾਲ ਕਈ ਪਿੰਡਾਂ ਦੇ ਖੇਤਾਂ ਵਿੱਚ ਝੋਨਾ ਡਿੱਗ ਪਿਆ, ਜਿਸ ਨਾਲ ਕਿਸਾਨਾਂ ਨੂੰ ਵੱਡਾ ਨੁਕਸਾਨ ਹੋਇਆ। ਕਈ ਥਾਵਾਂ ਤੇ ਤੂਫਾਨੀ ਹਵਾ ਕਾਰਨ ਰੁੱਖ ਵੀ ਉਖੜ ਗਏ, ਬਿਜਲੀ ਸਪਲਾਈ ਬੰਦ ਹੋ ਗਈ। ਕਿਸਾਨਾਂ ਦਾ ਕਹਿਣਾ ਹੈ ਕਿ ਇਹ ਬਾਰਿਸ਼ ਫਸਲ ਕੱਟਣ ਤੋਂ ਬਾਅਦ ਥੋੜਾ ਪਹਿਲਾਂ ਆਈ ਹੈ, ਜਿਸ ਨਾਲ ਝੋਨਾ ਪਾਣੀ ਵਿੱਚ ਡੁੱਬ ਗਿਆ ਤੇ ਖਰਾਬ ਹੋਣ ਦਾ ਖਤਰਾ ਵੱਧ ਗਿਆ। ਪਿੰਡਾਂ ਦੇ ਲੋਕ ਪ੍ਰਸ਼ਾਸਨ ਤੋਂ ਮੰਗ ਕਰ ਰਹੇ ਹਨ ਕਿ ਨੁਕਸਾਨ ਦਾ ਜਾਇਜ਼ਾ ਲੈ ਕੇ ਮੁਆਵਜ਼ਾ ਦਿੱਤਾ ਜਾਵੇ।
ਤਿੰਨ ਪਿੰਡਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਹੈ। ਢਾਹ ਲੱਗਣ ਕਾਰਨ ਦਰਿਆ ਦੋ ਤਿੰਨ ਜਗ੍ਹਾ ਦੀ ਵਗਣਾ ਸ਼ੁਰੂ ਹੋ ਗਿਆ ਵਾ ਤੇ ਝੋਨੇ ਲੱਗੇ ਸਾਡੇ ਬਰਬਾਦ ਹੋਇਆ, ਸੋਲਰ ਵੀ ਰੁੜ ਗਿਆ ਤੇ ਇੰਜਣ ਵੀ ਰੁੜ ਗਿਆ। ਸਰਕਾਰਾਂ ਤੋਂ ਮੰਗ ਕਰਦੇ ਆ ਵੀ ਵੱਧ ਤੋਂ ਵੱਧ ਮੁਆਵਜ਼ਾ ਦਿੱਤਾ ਜਾਵੇ ਤੇ ਸ- ਇਹਨਾਂ ਦੇ ਕਿਸਾਨਾਂ ਦੇ ਕਰਜ਼ੇ ਮਾਫ ਕੀਤੇ ਜਾਣ।
ਜੀ, ਪਿੰਡ ਚੰਬਾ ਕਲਾਂ, ਜ਼ਿਲ੍ਹਾ ਤਰਨਤਾਰਨ ਦੇ ਮੰਡ ਖੇਤਰ ਚੋਂ ਬੋਲਣ ਰਹੇ ਜੀ। ਸਾਡਾ ਜਿਹੜਾ ਦਰਿਆ ਬਿਆਸ ਆ, ਇਹਨੇ ਬਹੁਤ ਵੱਡਾ ਨੁਕਸਾਨ ਕੀਤਾ ਜੀ ਫਸਲਾਂ ਦਾ। ਅੱਜ ਹੀ ਨਹੀਂ ਕੀਤਾ, ਲਗਾਤਾਰ ਹੋ ਰਿਹਾ ਪਿਛਲੇ ਲੰਮੇ ਸਮੇਂ ਤੋਂ। ਮਤਲਬ ਪਹਿਲਾਂ ਉੱਨੀ ਦੇ ਵਿੱਚ ਹੜ੍ਹ ਸਾਡੇ ਆਏ, ਫਿਰ ਤੇਈ ਦੇ ਵਿੱਚ ਬਹੁਤ ਨੁਕਸਾਨ ਹੋਇਆ ਸਾਡਾ। ਅੱਜ ਪੱਚੀ ਦੇ ਵਿੱਚ ਸਾਡਾ ਫਸਲਾਂ ਦਾ ਨੁਕਸਾਨ ਨਹੀਂ ਇਕੱਲਾ ਹੋਇਆ, ਸਾਡੇ ਜਿਹੜੇ ਜ਼ਮੀਨ ਦੇ ਵਿੱਚ ਰੇਤਾ ਬਹੁਤ ਛੇ ਛੇ ਸੱਤ ਸੱਤ ਫੁੱਟ ਜਿਹੜੀ ਰੇਤਾ ਚੜ ਗਈ ਆ। ਉਹਦੇ ਤੋਂ ਗਾੜੀ ਇੱਕ ਨਵਾਂ ਦਰਿਆ ਜਿਹੜਾ ਜ਼ਮੀਨ ਦੇ ਵਿੱਚ ਪੈ ਗਿਆ। ਅੱਜ ਤੁਸੀਂ ਜਿਹੜੀ ਜ਼ਮੀਨ ਵੇਖ ਰਹੇ ਜਾਂ ਦਰਿਆ ਵੇਖ ਰਹੇ ਜੇ, ਦਰਿਆ ਨਹੀਂਗਾ, ਇਹ ਸਾਡੀ ਜ਼ਮੀਨ ਮਾਲਕੀ ਜ਼ਮੀਨ ਆ ਜੀ। ਇਹਦੇ ਵਿੱਚ ਮਤਲਬ ਹੋਰ ਜਿਹੜੇ ਸੋਲਰ ਸਿਸਟਮ ਜਿਹੜੇ ਅਸੀਂ ਲਾਏ ਸੀ ਨਵੇਂ, ਉਹ ਰੁੜ ਗਏ ਆ। ਇੰਜਣ ਸਾਡੇ ਬੋਰ ਸੀ, ਉਹ ਰੁੜ ਗਿਆ। ਜਿਹੜੀ ਵੀ ਇਹਦੀ ਮਾਰ ਦੇ ਵਿੱਚ ਜੋ ਕੁਝ ਵੀ ਆਇਆ, ਉਹ ਸਾਰਾ ਕੁਝ ਸਾਡਾ ਰੁੜ ਗਿਆ ਵਾ। ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ, ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਤੋਂ ਵੀ ਸਾਨੂੰ ਇਹਦਾ ਵੱਧ ਤੋਂ ਵੱਧ ਮੁਆਵਜ਼ਾ, ਘੱਟੋ ਘੱਟ ਸੱਤਰ ਹਜ਼ਾਰ ਰੁਪਏ ਸਾਨੂੰ ਮੁਆਵਜ਼ਾ ਦਿੱਤਾ ਜਾਵੇ, ਤਾਂ ਸਾਡੀ ਇਹ ਪੂਰਤੀ ਹੁੰਦੀ ਹੈ ਜੀ।
ਅੱਗੇ ਦੱਸਿਆ ਗਿਆ ਕਿ ਸਾਡੇ ਪਿੰਡ ਕਿੰਨਾ ਨੁਕਸਾਨ ਹੋਇਆ, ਜ਼ਬਰਦਸਤ ਨੁਕਸਾਨ ਹੋਇਆ। ਨਾ ਕੋਈ ਸਰਕਾਰੀ ਅਧਿਕਾਰੀ ਤੇ ਨਾ ਕੋਈ ਸਰਕਾਰ ਦਾ ਬੰਦਾ ਇੱਥੇ ਪਹੁੰਚਿਆ ਤੇ ਨਾ ਹੀ ਸਾਨੂੰ ਕਿਸੇ ਨੇ ਕੋਈ ਮਦਦ ਦਿੱਤੀ ਆ। ਥੋੜੀ ਘਾਣੀ ਮਦਦ ਮਿਲੀ ਆ, ਮਾੜੀ ਮੋਟੀ ਥੋੜੀ ਘਾਣੀ ਤੋਂ ਸ- ਸਾਨੂੰ ਸਮਾਜ ਸੇਵੀ ਜਥੇ- ਜਥੇਬੰਦੀਆਂ ਤੋਂ ਮਿਲੀ ਆ। ਬਾਕੀ ਜਿਹੜਾ ਇਹ ਅ, ਪਾਣੀ ਦਾ ਮਸਲਾ ਵਾ, ਇਹ ਤਕਰੀਬਨ ਪਿਛਲੇ ਲੰਮੇ ਸਮੇਂ ਤੋਂ ਸਾਡੇ ਚੱਲ ਰਿਹਾ, ਕਿਉਂਕਿ ਹਰੀਕੇ ਹੈੱਡਵਰਕਸ ਤੇ ਜਦੋਂ ਪਾਣੀ ਰੋਕਦੇ ਡਾਫ ਲੱਗਦੀ ਆ, ਉਹਦਾ ਕਰਕੇ ਸਾਡੇ ਪਿੱਛੇ ਸਾਰੀ ਮਾਰ ਪੈਂਦੀ ਆ ਤੇ ਸਾਡੀਆਂ ਸਾਰੀਆਂ ਫਸਲਾਂ ਦਾ ਨੁਕਸਾਨ ਹੋ ਜਾਂਦਾ। ਐਤਕੀ ਬਹੁਤ ਜ਼ਬਰਦਸਤ ਨੁਕਸਾਨ ਹੋਇਆ ਵਾ। ਅਸੀਂ ਸਰਕਾਰ ਤੋਂ ਮੰਗ ਕਰਦੇ ਆ, ਇਹਦਾ ਪਾਣੀ ਦਾ ਕੋਈ ਪੱਕਾ ਹੱਲ ਕੀਤਾ ਜਾਵੇ, ਜਾਂ ਸਾਨੂੰ ਸਾਡੀ ਫਿਰ ਜ਼ਮੀਨ ਦਾ ਪੱਕਾ ਮੁਆਵਜ਼ਾ ਦਿੱਤਾ ਜਾਵੇ, ਜਾਂ ਕੋਈ ਹੋਰ ਪੱਕਾ ਹੱਲ ਕਰਕੇ, ਜਾਂ ਸਾਡੀਆਂ ਜ਼ਮੀਨਾਂ ਜਿਹੜੀਆਂ ਵਾ ਉਹ ਬਜ਼ਾਰੀ ਰੇਟ ਤੇ ਖਰੀਦ ਕੇ ਤੇ ਸਾਨੂੰ ਉਹਦਾ ਹ- ਹੱਲ ਕੀਤਾ ਜਾਵੇ।
ਮੈਂ ਸਰਕਾਰ ਤੋਂ ਪੁਰਜ਼ੋਰ ਮੰਗ ਕਰਦਾ ਹਾਂ ਕਿ ਸਾਡੀਆਂ ਸਾਰੀਆਂ ਮੰਗਾਂ ਤੇ ਧਿਆਨ ਦੇ ਕੇ ਤੇ ਸਾਨੂੰ ਵੱਧ ਤੋਂ ਵੱਧ ਸਾਡੀ ਮਾਲੀ ਮਦਦ ਕਰਕੇ ਤੇ ਸਾਡੇ ਕਰਜ਼ੇ ਮਾਫ ਕਰਕੇ ਸਾਡੀਆਂ ਜਿਹੜੀਆਂ ਅ, ਲਿਮਟਾਂ ਜਿਹੜੀਆਂ ਅਸੀਂ ਚੁੱਕੀਆਂ ਵਾ ਜਾਂ ਅਸੀਂ ਆੜ੍ਹਤੀਆਂ ਤੋਂ ਕਰਜ਼ਾ ਲਿਆ, ਉਹਦੇ ਸੰਬੰਧ 'ਚ ਸੋਚਿਆ ਜਾਵੇ।
ਅੱਗੇ ਪਿੰਡ ਆ ਕਮੋਂ ਢਾਏ ਵਾਲਾ ਤੇ ਧੁੰਨ ਢਾਏ ਵਾਲਾ। ਸਾਡੇ ਤਿੰਨਾਂ ਪਿੰਡਾਂ ਦੀ ਜ਼ਮੀਨ ਜਿਹੜੀ ਹਰੀਕੇ ਹੈਡ ਦੇ ਬਿਲਕੁਲ ਨਾਲ ਲੱਗਦੀ ਆ। ਹਰੀਕੇ ਹੈਡ ਦੇ ਵਿੱਚ ਉਹਦੀ ਕੋਈ ਖਲਾਈ ਨਹੀਂ ਹੋਈ, ਉਸ ਦੇ ਵਿੱਚ ਬਹੁਤ ਜ਼ਿਆਦੀ ਰੇਤਾ ਤੇ ਰਿੱਬ ਜੰਮੀ ਹੋਈ ਆ। ਉਹਦੇ ਵਿੱਚ ਵੀ ਜਦੋਂ ਡਾਫ ਲਾਉਂਦੇ ਆ, ਸਾਨੂੰ ਹਰ ਸਾਲ ਇੱਥੇ ਮਾਰ ਪੈਂਦੀ ਆ। ਹਰ ਸਾਲ ਹੀ ਜਦੋਂ ਉੱਥੇ ਡਾਫ ਲਾਉਂਦੇ ਆ, ਸਤਲੁਜ 'ਚ ਪਾਣੀ ਆ ਜੇ ਤਾਂ ਡਾਫ ਲਾ ਕੇ ਸਾਨੂੰ ਮਾਰ ਪੈਂਦੀ ਆ ਤਿੰਨਾਂ ਪਿੰਡਾਂ ਨੂੰ, ਜੇ ਬਿਆਸ 'ਚ ਪਾਣੀ ਆਉਂਦਾ ਤਾਂ ਡਾਫ ਪੈਂਦੀ ਆ। ਪਿਛਲੇ ਤੇਈ ਦੇ ਵਿੱਚ ਵੀ ਸਾਡੇ ਬਹੁਤ ਜ਼ਿਆਦੀ ਰੇਤਾ ਪੈ ਗਈ ਸੀ। ਉਹ ਦੋ ਸਾਲਾਂ ਦੇ ਵਿੱਚ ਅਸੀਂ ਮਸਾਂ ਪੱਧਰੀ ਕਰਕੇ ਜ਼ਮੀਨਾਂ ਵਾਹੰਦ ਕੀਤੀਆਂ ਸੀ, ਫਸਲਾਂ ਬੀਜੀਆਂ ਸੀ। ਐਰਕੀ ਤੇ ਪੱਚੀ ਦੇ ਵਿੱਚ ਇੰਨੀ ਜ਼ਿਆਦੀ ਬਰਬਾਦੀ ਹੋ ਗਈ ਆ ਵੀ ਸਾਨੂੰ ਦੋ ਸਾਲ ਤੇ ਅਸੀਂ ਫਸਲਾਂ ਬੀਜਣ ਦੇ ਲਾਇਕ ਨਹੀਂ ਸਾਡੀਆਂ ਪੈਲੀਆਂ ਰਹੀਆਂ ਵੀ ਅਸੀਂ ਫਸਲ ਬੀਜ ਸਕੀਏ ਉਹਦੇ ਵਿੱਚ। ਉਹ ਇਹ ਰੇਤਾ ਪੈ ਗਈ ਆ, ਕੁਛ ਜ਼ਮੀਨ ਰੁੜ ਗਈ, ਅੱਠ ਅੱਠ ਦਸ ਫੁੱਟ ਪੁੱਟੀ ਗਈ ਆ। ਅਸੀਂ ਸਰਕਾਰ ਤੋਂ ਇਹੋ ਮੰਗ ਕਰਦੇ ਹਾਂ ਵੀ ਸਾਨੂੰ ਵੱਧ ਤੋਂ ਵੱਧ ਮੁਆਵਜ਼ਾ ਦਿੱਤਾ ਜਾਵੇ, ਸਾਡੇ ਕਰਜ਼ੇ ਮਾਫ ਕੀਤੇ ਜਾਣ। ਬਾਕੀ ਅਸੀਂ ਕੋਰਟ ਦੇ ਵਿੱਚ ਕੇਸ ਵੀ ਇੱਕ ਕੀਤਾ ਸੀਗਾ, ਉਸ ਦੇ ਵਿੱਚ ਸਰਕਾਰੀ ਅਧਿਕਾਰੀ ਸਾਡੇ ਕੋਲ ਅੱਜ ਤੱਕ ਕੋਈ ਨਹੀਂ ਆਇਆ। ਇੱਕ ਸਾਲ ਤੋਂ ਉੱਪਰ ਹੋ ਗਿਆ, ਡੇਢ ਸਾਲ ਹੋ ਗਿਆ ਉਸ ਫੈਸਲਾ ਆਏ ਨੂੰ, ਪਰ ਸਾਡੇ ਕੋਲ ਕੋਈ ਅਧਿਕਾਰੀ ਨਹੀਂ ਆਇਆ ਕਿ ਆ ਕੇ ਸਾਡੀ ਕੋਈ ਪੁੱਛ-ਗਿੱਛ ਕਰੇ। ਨਾ ਸਾਨੂੰ ਤੇਈ 'ਚ ਕੋਈ ਮੁਆਵਜ਼ਾ ਦਿੱਤਾ ਗਿਆ ਤੇ ਨਾ ਸਾਨੂੰ ਹੁਣ ਹੀ ਹਾਲੇ ਤੱਕ ਕਿਸੇ ਅਧਿਕਾਰੀ ਨੇ ਆ ਕੇ ਕੋਈ ਆਸ਼ਵਾਸਨ ਦਵਾਇਆ ਕਿ ਮੁਆਵਜ਼ਾ ਦੇਵਾਂਗੇ, ਜੋ ਨਾ ਕੋਰਟ ਦੇ ਆਰਡਰ ਮੰਨੇ ਗਏ ਆ। ਅਸੀਂ ਇਹੋ ਮੰਗ ਕਰਦੇ ਹਾਂ ਕਿ ਸਾਡਾ ਕਰਜ਼ਾ ਵੀ ਮਾਫ ਕੀਤਾ ਜਾਵੇ ਤੇ ਵੱਧ ਤੋਂ ਵੱਧ ਸਾਨੂੰ ਇਹਦਾ ਮੁਆਵਜ਼ਾ ਦਿੱਤਾ ਜਾਵੇ। ਬਾਕੀ ਦਰਿਆ ਦਾ ਕੋਈ ਪੱਕਾ ਹੱਲ ਕੀਤਾ ਜਾਵੇ, ਜਿੱਥੇ ਸਰਕਾਰੀ ਜ਼ਮੀਨਾਂ ਹੈਗੀਆਂ ਉੱਥੇ ਇਹਨੂੰ ਕੀਤਾ ਜਾਵੇ। ਸਾਡੀਆਂ ਮਾਲਕੀ ਜ਼ਮੀਨਾਂ ਵਾ, ਇਹ ਸਾਨੂੰ ਵਾਹੁਣ ਨੂੰ ਦਿੱਤੀਆਂ ਜਾਣ, ਉਹਨੂੰ ਨਹਿਰੀ ਰੂਪ ਕੀਤਾ ਜਾਵੇ। ਇਹੋ ਹੀ ਮੰਗ ਕਰਦੇ ਹਾਂ ਸੈਂਟਰ ਸਰਕਾਰ ਤੋਂ ਵੀ ਤੇ ਪੰਜਾਬ ਸਰਕਾਰ ਤੋਂ ਵੀ।
ਬਿਆਸ ਦਰਿਆ ਸਾਡੇ ਲੰਘਣ ਦਿਆ ਲਾਗੋਂ ਦੀ, ਇਹਨੇ ਸਾਡਾ ਬਹੁਤ ਮੰਦਾ ਹਾਲ ਕੀਤਾ ਵਾ। ਜੋ ਵੀ ਜ਼ਮੀਨਾਂ ਇਹ ਤੇ ਸਾਡੀਆਂ ਬਾਫ ਵਧੀਆ ਲੱਗੀਆਂ ਸੀ, ਸਾਰੀਆਂ ਜਾਣੀ ਕਿ ਰੁੜ ਗਈਆਂ ਇੱਥੋਂ। ਦਸ ਦਸ ਫੁੱਟ ਰੇਤਾ ਪੈ ਗਈ ਆ, ਮੰਨ ਲਓ ਟੋਏ ਵੀ ਪੈ ਗਏ ਆ। ਇਹ ਜਿਹੜਾ ਦਰਿਆ ਸਾਹਮਣੇ ਦੇਖ ਰਹੇ ਆ, ਇਹ ਦਰਿਆ ਨਹੀਂ ਗਾ, ਇਹ ਸਾਡੀਆਂ ਜ਼ਮੀਨਾਂ ਮਾਲਕੀ ਆ, ਜਾਣੀ ਕਿ ਇਹਨਾਂ ਦੇ ਵਿੱਚ ਦੀ ਵਹਿਣ ਦਿਆ। ਇਹਦਾ ਸਾਨੂੰ ਹਰ ਸਾਲ ਮਾਰ ਪੈਂਦੀ ਆ, ਤੇਈ 'ਚ ਵੀ ਪਈ, ਉੱਨੀ 'ਚ ਵੀ ਪਈ ਆ, ਐਰਕੀ ਉਹ ਤੋਂ ਵੱਡੀ ਮਾਰ ਪੈ ਗਈ ਆ ਸਾਨੂੰ। ਸਾਡਾ ਤਕਰੀਬਨ ਇੱਥੇ ਪੰਦਰਾਂ ਸੋਲਾਂ ਸੌ ਏਕੜ ਜਾਣੀ ਕਿ ਸਾਰਾ ਹੀ ਝੋਨਾ ਲੱਗਾ ਸੀ, ਤੇ ਹੁਣ ਸਾਨੂੰ ਕਣਕ ਦੀ ਵੀ ਆਸ ਨਹੀਂ ਹੈਗੀ, ਨਾ ਤੇ ਇੱਥੇ ਮੰਨ ਲਓ ਕੋਈ ਪੈਲੀ ਬਣਾਉਣ ਦੀ ਆਸ ਰਹਿ ਗਈ ਹੈ ਜੀ। ਸਭ ਤੋਂ ਜ਼ਿਆਦਾ ਰੇਤ ਪੈ ਗਈ ਹੈ ਇੱਥੇ। ਸੋਲਰ ਸਾਡੇ ਸਾਹਮਣੇ ਲੱਗੇ, ਸੋਲਰ ਵੀ ਰੁੜ ਗਏ ਆ, ਇੰਜਨ ਵੀ ਰੁੜ ਗਏ, ਸਾਡੀਆਂ ਜ਼ਮੀਨਾਂ 'ਚ ਟੋਏ ਪੈ ਗਏ ਆ ਜੀ। ਇਹ ਜਿਹੜੀ ਬਿਆਸ ਦਰਿਆ ਦੀ ਸਾਨੂੰ ਮਾਰ ਪੈਂਦੀ ਆ, ਸਾਡੇ ਨੇੜਲੇ ਪਿੰਡ ਹਰੀਕਾ, ਯਾਨੀ ਕਿ ਜਿੱਥੇ ਹੈਡ ਬਣਿਆ ਹੋਇਆ, ਇਹ ਦੋ ਨਹਿਰਾਂ ਚੱਲਦੀਆਂ ਹੁਣ ਜੀ। ਉਹ ਨਹਿਰਾਂ ਦੇ ਜਦੋਂ ਡਾਫ ਲਾ ਕੇ ਪਾਣੀ ਚੜਾਉਂਦੇ ਆਏ ਸਾਲ, ਉਹ ਜਾਣੀ ਕਿ ਸਾਨੂੰ ਫੇਰ ਮਾਰ ਉਦੋਂ ਆਏ ਸਾਲ ਵੀ ਪੈਂਦੀ ਹੈ ਇਹਦੇ ਵਿੱਚ। ਉਹ ਨਹਿਰਾਂ ਵੱਲ ਸਰਕਾਰ ਦਾ, ਕੇਂਦਰ ਦਾ ਤੇ ਨਾਲ ਸਰਕਾਰ ਦਾ ਵੀ ਧਿਆਨ ਦਿਓ ਵੀ ਜਿਹੜੀਆਂ ਨਹਿਰਾਂ ਦਾ ਪਾਣੀ ਆ ਉਹਨੂੰ ਆਪਦੇ ਲੇਵਲ ਤੇ ਸਹੀ ਤਰੀਕੇ ਨਾਲ ਪਹੁੰਚਾਇਆ ਜਾਵੇ, ਜਿਹੜਾ ਮਗਰ ਆਏ ਸਾਲ ਜਿਹੜੀ ਮਾਰ ਪੈਂਦੀ ਉਹ ਗਾਂਹ ਤੋਂ ਨਾ ਪਵੇ। ਵੱਧ ਤੋਂ ਵੱਧ ਇੱਥੇ ਜੋ ਵੀ ਆ ਸਰਕਾਰ ਵੀ ਸਾਡੀ ਮਦਦ ਕਰੇ, ਨਾ ਸਾਨੂੰ ਇੱਥੇ ਕੋਈ ਮੰਨ ਲਓ ਮੁਆਵਜ਼ਾ ਆਇਆ ਕਰਜ਼ਾ, ਜਿਹੜਾ ਸਾਡਾ ਕਰਜ਼ਾ ਵਾ ਸਾਡੇ ਉਹ ਕਿਸਾਨਾਂ ਦਾ ਕਰਜ਼ਾ ਵੀ ਮਾਫ ਹੋਣਾ ਚਾਹੀਦਾ। ਇਹੋ ਸਾਡੀਆਂ ਜ਼ਮੀਨਾਂ ਹੀ ਮੰਨ ਕੇ ਰੋਟੀ ਰੋਜੀ ਰੋਟੀ ਲਈ ਇਹੋ ਸਾਡਾ ਹੱਕ ਹੀ ਸਾਰਾ, ਇਹ ਸਾਡਾ ਰੁੜ ਗਿਆ ਜੀ। ਸਾਨੂੰ ਵੱਧ ਤੋਂ।